1.5 ਲੱਖ ਰੁਪਇਆ ਲਿਆ ਉਹ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 2 ਲੱਖ ਰੁਪਇਆ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਉਹ ਯੂਕੇ ਭੇਜਾਂਗੇ 5 ਲੱਖ ਦੇ ਕੱਟੀ ਹੈ ਜੀ ਠੀਕ ਹੈ ਜੀ 3.4 ਲੱਖ ਦੇ ਕੱਟੀ ਹੈ ਜੀ ਠੀਕ 5 ਲੱਖ ਦੇ ਕੱਟੀ ਹੈ ਜੀ ਐਸ ਤੋ ਕੀ ਸਰ ਸਹੀ ਤਾਂ ਐਜ ஆன்ਲਾਈਨ ਪੇਮੈਂਟ ਪਾਈ ਹੈ ਜੀ ਆਜੂ ਰਾਮਪਲ ਔਨ ਰਿਕਾਰਡ ਗਾਪਾ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਏ ਜੀ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਗੌਰ ਨੂੰ ਬਾਹਰ ਭੇਜਣ ਦੇ ਲਈ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਾ ਦਫਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ 7.5 ਤਿੰਨ ਤਹੀ ਨੂੰ 1.5 ਲੱਖ ਰੁਪਏ ਲਿਆ ਸਾਨੂੰ ਇਹ ਪੂਰਾ ਪ੍ਰੋਸੈਸ ਦਿੱਤਾ ਕਿ ਅਸੀਂ 2.5 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਉਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਤੇ ਅੰਮ੍ਰਿਤਸਰ ਦੇ ਵਿੱਚ ਫੈਸ਼ਨ ਆਵਰਸਿਸ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰੋਂਦੇ ਆ ਕਹਿੰਦਾ 4 ਲੱਖ ਦੇ 5 ਲੱਖ ਤੇ ਔਰ ਕੁਝ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀਆਂ 21 ਤਰੀਕ ਨੂੰ ਇਹਨਾਂ ਦੀ ਉਥੇ ਜਾਣੇਗਾ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫ਼ਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉੱਥੇ ਕੰਪਨੀ ਸੀਗੀ ਉਹ ਉਹ ਸਾਡੇ ਬੱਚਿਆਂ ਦੇ ਪੈਰਾਂ ਥਲੋ ਜ਼ਮੀਨ ਨਿਕਲ ਗਈ ਹੁਣ ਬੱਚਿਆਂ ਦਾ ਪੈਰਾਂ ਥਲੋ ਜ਼ਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਉਹਨਾਂ ਸਾਡੇ ਕੋ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ 80 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਛੱਡੋ ਆ 4 ਲੱਖ ਦੇ ਰਸੀਦ ਕੱਢੀ ਪੈਸ਼ਨ ਓਵਰਸਿਸ ਆ ਦੇਖੋ ਜੀ 5 ਲੱਖ ਦੇ ਕੱਟੀ ਹੈ ਜੀ ਠੀਕ ਹੈ ਜੀ 6.4 ਲੱਖ ਦੇ ਕੱਟੀ ਹੈ ਜੀ ਠੀਕ 5 ਲੱਖ ਦੇ ਕੱਟੀ ਹੈ ਜੀ ਐ ਤੋ ਵੀ ਸਰ ਸਿੱਧਾ ਐ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ ਆਜੂ ਰਾਮਪਲ ਔਨ ਰਿਕਾਰਡ ਗਾਪਾ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਏ ਜੀ ਦੇਖੋ ਜੀ ਠੀਕ ਆ 37 ਹਰ ਇੱਕੋ ਜੀ ਰੋਹਿਤ ਸ਼ਰਮੋ ਦੀ ਬਾਈ ਦੇ ਨਾਂ ਤੇ ਜੋ ਸੜਨਾ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕ ਆ ਬਾਕੀ ਇਹ ਸਾਰੇ ਸਟੇਟਮੈਂਟ ਸਰ ਕੋ ਨਾਲ ਲਈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੂੰ ਨੂੰ ਭੇਜੀ ਆ ਅਸੀਂ ਮਤਲਬ ਕੋਈ ਸ਼ਵਾਸਪਤ ਨਹੀਂ ਰਹਿ ਗਈ ਕਹਿੰਦਾ ਭਾਵੇਂ ਕਿ ਸਵਾਣਾ ਠੱਗੀ ਬੜੀ ਤਗੜੀ ਹੋਈ 2 ਸਾਲ ਤੋਂ ਸਾਡੇ ਫਾਦਰ ਸਾਹਿਬ ਕਚਹਿਰੀਆਂ ਚੱਕਰ ਕਰ ਰਿਹਾ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹ ਸਫਰ ਕੀਤਾ ਕਿੱਦਾਂ ਗਾਂ ਸਟੈਂਡ ਕਰਦੇ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਆਨ ਰਿਕਾਰਡ ਪਰਚਾ ਕੀਤਾ ਉਹਨਾਂ ਨੇ ਆਪਾ ਧੰਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਧੰਨਵਾਦ ਆਪਾ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸ ਸਰ ਕਰਜ਼ਾ ਚੁੱਕੇ ਪੈਸੇ ਲਈ ਨੇ ਉਹ ਹਨ ਵਾਪਸ ਦਵਾਈ ਜਾਣ ਬੇਨਤੀ ਹੈ ਜੀ ਸ਼ਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਬਨੁੱਕੀ ਤਸਕਰੀ ਦੇ ਤੌਰ ਤੇ ਬਿਨਾਂ ਕਿਸੇ ਲੈਸੈਂਸ ਤੋਂ ਬਾਹਰ ਭੇਜ ਦਿੰਨੇ ਉਨ੍ਹਾਂ ਦੇ ਖਿਲਾਫ ਮਕਦਮਾ ਨੰਬਰ 22 ਖਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਿਗਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹ ਮਕਦਮਾ ਦਰਜ ਅੰਡਰ ਸੈਕਸ਼ਨ 420 12बी 63 ਇਲੈਕਟ੍ਰਿਕ ਜਿਹੜਾ ਥਾਣਾ ਸਿਟੀ ਹੋਏ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਜੋ ਸਭ ਨੂੰ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਠਗਈ ਕਿੰਨੇ ਪੈਸੇ ਲੈ ਗਏ ਸੀ ਜੀ ਬਾਈ ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਨੇ ਜੀ ਦੋ ਟ੍ਰੈਵਲ ਏਜੰਟ ਦੋ ਟ੍ਰੈਵਲ ਏਜੰਟ ਹੈ